ਸਿਟੀ ਸੰਗਰੂਰ ਦੇ ਏਰੀਆ ਦੇ ਵਿੱਚ ਇੱਕ ਬਾਰ ਬਾਰ ਸਨੇਚਿੰਗ ਦੀਆਂ ਵਾਰਦਾਤਾਂ ਹੋ ਰਹੀਆਂ ਸੀ ਜਿਹਦੇ ਵਿੱਚ ਸਿਟੀ ਸੰਗਰੂਰ ਦੇ ਜਿਹੜੇ ਨਿਵਾਸੀ ਨੇ ਉਹਨਾਂ ਚ ਕਾਫੀ ਪੈਨਿਕ ਹੋ ਰਿਹਾ ਸੀਗਾ ਕਿ ਕਾਲੇ ਰੰਗ ਦੇ ਸਪਲੈਂਡਰ ਤੇ ਦੋ ਮੁੰਡੇ ਆਉਂਦੇ ਨੇ ਲੇਡੀਜ਼ ਤੋਂ ਚੇਨ, ਪਰਸ ਤੇ ਮੋਬਾਈਲ ਸਨੇਚ ਕਰਕੇ ਲੈ ਕੇ ਜਾਂਦੇ ਨੇ। ਔਰ ਇਹ ਚੀਜ਼ਾਂ ਸੋਸ਼ਲ ਮੀਡੀਆ ਤੇ ਵੀ ਬਹੁਤ ਵਾਇਰਲ ਹੋ ਰਹੀਆਂ ਸੀਗੀਆਂ ਅਲੱਗ-ਅਲੱਗ ਪਲੇਟਫਾਰਮ ਤੇ। ਸਾਡੇ ਵਰਦੀ ਐਸਐਸਪੀ ਸਾਹਿਬ ਸਰਦਾਰ ਸਰਤਾਜ ਸਿੰਘ ਚੈਲ ਨੇ ਸਾਨੂੰ ਸਾਨੂੰ ਡਾਇਰੈਕਟ ਕੀਤਾ ਅਸੀਂ ਟੀਮਜ਼ ਬਣਾਈਆਂ। ਔਰ ਉਹਦਾ ਫਰੂਟਫੁੱਲ ਨਤੀਜਾ ਨਿਕਲਿਆ ਵੀ ਜਿਹੜੇ ਦੋ ਕਿਊਸੀ ਵਿਦ ਬਾਈਕ ਉਹ ਫੜੇ ਜਾ ਚੁਕੇ ਨੇ ਉਹਨਾਂ ਚ ਇੱਕ ਦਾ ਨਾਮ ਸਤਗੁਰ ਸਿੰਘ ਹੈ ਅ ਇੱਕ ਦਾ ਨਾਮ ਸਤਗੁਰਾ ਔਰ ਦੂਜੇ ਦਾ ਨਾਮ ਗੁਰਪ੍ਰੀਤ ਸਰਪੂਰ ਸਤਗੁਰ ਦੀ ਉਮਰ 20 ਸਾਲ ਆ ਔਰ ਉਹਦੇ ਪਹਿਲਾਂ ਵੀ ਖਚੋਰੀ ਤੇ ਚੋਰੀ ਦੇ ਮਾਲ ਦਾ ਪਰਚਾ ਹੈ ਦੂਜੇ ਬੰਦੇ ਦਾ ਕੋਈ ਕ੍ਰਿਮਨਲ ਰਿਕਾਰਡ ਹੈ ਨਹੀਂ ਇਹਦੇ ਵਿੱਚ ਤਿੰਨ ਐਫ ਆਈ ਆਰ ਸਾਡੀਆਂ ਜਿਹੜੀਆਂ ਟਰੇਸ ਹੋ ਗਿਆ ਨੇ 143 154 ਤੇ 158 ਇਹਨਾਂ ਕੋਲੋਂ ਡਿਊਰਿੰਗ ਪੁੱਛਗਿੱਛ 63 ਗ੍ਰਾਮ ਸੋਨਾ 72 ਗ੍ਰਾਮ ਚਾਂਦੀ ਔਰ 200 ਰੁਪਿਆ ਔਰ ਜਿਹੜਾ ਮੋਬਾਈਲ ਹੀ ਉਹ ਜਿਹੜਾ ਮੋਬਾਈਲ ਸਨੇਚ ਕੀਤਾ ਸੀ ਉਹ ਮੋਬਾਈਲ ਵੀ ਮਿਲ ਗਿਆ ਜਿਹੜਾ ਬਾਈਕ ਯੂਜ਼ ਕਰਦੇ ਸੀਗੇ ਇਹ ਇਸ ਕੰਮ ਲਈ ਉਹ ਵੀ ਜਿਹੜਾ ਪੁਲਿਸ ਨੇ ਰਿਕਵਰ ਕਰ ਲਿਆ ਤਾਂ ਜਿਹੜਾ ਸلسਲਾ ਚੱਲਿਆ ਆ ਰਿਹਾ ਸੀਗਾ ਪਿਛਲੇ ਇੱਕ ਹਫਤੇ ਤੋਂ ਕਿ ਸਨੇਚਿੰਗ ਔਰ ਬਾਅਦ ਤੋਂ ਸਾਰੀਆਂ ਵਾਇਰਲ ਹੋਣਾ ਤੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਸੰਗਰੂਰ ਮਾਸੀਆਂ ਨੂੰ ਕਿ ਪੁਲਿਸ ਆਪਣੀ ਡਿਊਟੀ ਤੇ ਤਤਪਰ ਹੈ ਵਰਦੀ ਐਸਐਸਪੀ ਸਾਹਿਬ ਦੀ ਗਾਈਡਲਾਈਨਸ ਤੇ ਅਸੀਂ ਦਿਨ ਰਾਤ ਕੰਮ ਕਰ ਰਹੇ ਹਾਂ ਔਰ ਮੇਕ ਸ਼ੋਰ ਕਰਾਂਗੇ ਵੀ ਕੋਈ ਵੀ ਬੰਦਾ ਕਾਨੂੰਨ ਨੂੰ ਆਪਣੇ ਹੱਥ ਚ ਲਏਗਾ ਜ਼ਿਲ੍ਹੇ ਸੰਗਰੂਰ ਚ ਤਾਂ ਉਹਦੀ ਜਗ੍ਹਾ ਜਿਹੜੀ ਹੈ ਉਸ ਲੱਖਾਂ ਦੇ ਪਿੱਛੇ ਜਿਹੜੇ ਇਹਨਾਂ ਦੇ ਮੋਟਰਸਾਈਕਲਸ ਕੇ ਇਹਨਾਂ ਦਾ ਆਪਣਾ ਸੀ ਆ ਜਾਂ ਉਹ ਵੀ ਸਰ ਉਹ ਸਾਰੀਆਂ ਚੀਜ਼ਾਂ ਪੁੱਛ ਕੇ ਚ ਕਰਾਂਗੇ ਉਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਕਿ ਬਾਈਕ ਇਹਨਾਂ ਨੇ ਕਿਵੇਂ ਆਇਆ ਇਹਨਾਂ ਦੇ ਕੋਲ ਕਿੱਥੋਂ ਇਕੱਠੇ ਹੋਏ ਕਿਵੇਂ ਸਾਰਾ ਕੁਝ ਕੀਤਾ ਉਹ ਸਾਰੀਆਂ ਚੀਜ਼ਾਂ ਅਸੀਂ ਇਨਵੈਸਟੀਗੇਸ਼ਨ ਚ ਕਲੀਅਰ ਕਰਾਂਗੇ ਕਿੱਥੋਂ ਇੱਥੋਂ ਬੜਗੇ ਸਰ ਜੀ ਕੰਮੂ ਬਾਜਾਰਾ ਰੋਡ ਕੰਮੂ ਬਾਜਾਰਾ ਰੋਡ ਤੋਂ ਇਹ ਆਰਾਊਂਡ ਆਪੀ ਚੱਲਿਆ ਸਰਸਾਰੀਆਂ ਚੀਜ਼ਾਂ ਚੋਰੀ ਕਿਉਂ ਕੀਤੀ ਪਲਾਨ ਕਿਵੇਂ ਬਣਿਆ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਉਹ ਅਸੀਂ ਕਰ ਰਹੇ ਹਾਂ ਸਰ ਕਾਉਂਟ ਸਪਲੈਂਡਰ ਨੂੰ ਕਿਸੇ ਨੂੰ ਮਿਲਦੇ ਚਾਹੁੰਦੇ ਜਿਹਦੀਆਂ ਨੰਬਰ ਪਲੇਟਾਂ ਨਹੀਂ ਸਰ ਸਾਡੇ ਕਾਫੀ ਵੱਡੇ ਅਮਾਊਂਟ ਦੇ ਵਿੱਚ ਮੋਟਰਸਾਈਕਲ ਬਾਉਂਡ ਕੀਤੇ ਨੇ ਤੁਹਾਨੂੰ ਥਾਣਿਆਂ 'ਚ ਜਾਓ ਥਾਣੇ ਭਰੇ ਪਏ ਨੇ ਬਾਉਂਡ ਕਰ ਕਰ ਬਾਈਕਸ ਤੇ ਤਾਂ ਇਹ ਰੈਗੂਲਰ ਪ੍ਰੈਕਟਿਸ ਆ ਅਸੀਂ ਕਰਦੇ ਰਹਿੰਦੇ ਹਾਂ ਇਸ ਚੀਜ਼ ਨੂੰ ਲੈ ਕੇ ਮੈਂ ਤੁਹਾਡੇ ਮਾਧਿਅਮ ਨਾਲ ਵੀ ਅਪੀਲ ਕਰਦਾ ਸਾਰਿਆਂ ਨੂੰ ਕਿ ਜਿਹੜੀ ਅੱਜਕੱਲ ਆ ਵਾਹਨ ਵਾਹਨਾਂ ਤੇ ਲੱਗਦੀਆਂ ਨੇ ਪ੍ਰੋਪਰ ਸਿਕਿਉਰਿਟੀ ਪਲੇਟਸ ਨੰਬਰ ਪਲੇਟਸ ਉਹ ਲੋਕ ਲਵਾਨ ਇੱਕ ਚੀਜ਼ ਹੋਰ ਬਾਈਕ 'ਚ ਬਹੁਤ ਦੇਖਣ ਚਾਹੁੰਦੇ ਆ ਕਿ ਲੋਕ ਇੱਕ ਐਫੀਡੇਵਿਟ ਤੇ ਜਾਂ ਇੱਕ ਪ੍ਰਨੋਟ ਤੇ ਇੱਕ ਦੂਜੇ ਨੂੰ ਬਾਈਕਸ ਵੇਚ ਦਿੰਦੇ ਨੇ ਔਰ ਬਾਈਕ ਅੱਗੇ ਤੋਂ ਅੱਗੇ ਤੰਤਨ ਚਾਰ ਚਾਰ ਥਾਂ ਤੇ ਵੇਚਿਆ ਜਾਂਦਾ ਜਦੋਂ ਵੀ ਤੁਸੀਂ ਆਪਣਾ ਕੋਈ ਵਹੀਕਲ ਵੇਚਣਾ ਤਾਂ ਉਹ ਵਹੀਕਲ ਦੀ ਰਜਿਸਟ੍ਰੇਸ਼ਨ ਆਪਣੇ ਨਾਮ ਤੋਂ ਹਟਵਾ ਕੇ ਅਗਲੇ ਦੇ ਨਾਮ ਤੇ ਕਰਵਾਈ ਜਾਵੇ ਸਿਰਫ ਇੱਕ ਕਾਗਜ਼ ਲੈ ਕੇ ਕਿਸੇ ਡੀਲਰ ਨੂੰ ਜਾਂ ਉਹਨੇ ਨਾ ਵੇਚਿਆ ਜਾਵੇ ਤਾਂ ਜੋ ਕੱਲ ਨੂੰ ਹੁਣ ਤੇ ਸਨੇਚ ਨਹੀਂ ਯੂਜ਼ ਹੋਇਆ ਕਿਸੇ ਹੋਰ ਟਾਰਗੇਟ ਕਿਲਿੰਗ ਜਾਂ ਹੋਰ ਹੋ ਜੇ ਤਾਂ ਉਹਨਾਂ ਦੇ ਇਨਵੋਲਵਮੈਂਟ ਵਿੱਚ ਆ ਜਾਏਗੀ ਤਾਂ ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਆਪਣੇ ਜਦੋਂ ਵੀ ਬਾਈਕਸ ਵੇਚਦੇ ਨੇ ਤਾਂ ਸਾਰੇ ਬਾਈਕਸ ਨੂੰ ਵੇਚ ਕੇ ਨਾਲ ਦੀ ਨਾਲ ਜਿਹੜੀ ਆਰਸੀ ਆਪਣੇ ਨਾਮ ਤੋਂ ਚੇਂਜ ਕਰਾ ਕੇ ਜਿਹੜਾ ਨਵਾਂ ਓਨਰ ਆ ਉਹਦੇ ਨਾਂ ਤੇ ਕਰਾਈ ਜਾਵੇ